ਆਪਾਂ ਮਲਕੀਤ ਨੂੰ ਕਹਾਂਗੇ ਇੱਥੇ ਲੜਕੂ ਕੋਈ ਹੋਰ। ਆਪਾਂ ਆਪਾਂ
ਦੇਖ ਕਿੰਨਾ ਦਰਖਤ ਖਾਨਾ ਮੱਚ ਗਿਆ ਯਾਰ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।
ਪਿੰਡ ਮੰਡੀ ਕਲਾਂ ਜੀ ਅੱਜ ਅੱਗ ਲੱਗਣ ਦੇ ਨਾਲ ਖੜੇ ਹੋਏ ਟਾਂਗਰ ਦਾ ਬਹੁਤ ਨੁਕਸਾਨ ਹੋਇਆ ਤੇ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ। ਦੱਸਿਓ ਬਾਈ ਵੀ ਕਦੋਂ ਕੁ ਅੱਗ ਲੱਗੀ ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਬਾਈ ਇਹ ਤਕਰੀਬਨ ਗਿਆਰਾਂ ਕੁ ਵਜੇ ਲੱਗੀ ਅੱਗ, ਇਹ ਇੱਧਰ pitho ਵਾਲੀ ਸਾਈਡ ਲੱਗੀ ਸੀਗੀ।
ਠੀਕ ਹੈ ਜੀ।
pitho ਵਾਲੀ ਸਾਈਡ ਲੱਗ ਕੇ
ਇੱਧਰ ਹੋ ਜਾਓ ਬਾਈ।
pitho ਵਾਲੀ ਸਾਈਡ ਲੱਗ ਕੇ ਫਿਰ ਇੱਧਰ ਕਾਂਗਰ ਖੜਾ ਸੀਗਾ, ਤੂੜੀ ਬਣਾਉਣ ਵਾਲੀ ਸੀਗੀ।
ਠੀਕ ਹੈ ਜੀ।
ਤੂੜੀ ਉਹ ਹਵਾ ਵਿੱਚ ਪੈ ਗਈ, ਉਹ ਟਾਂਗਰ ਨੂੰ ਸਾਰੇ ਨੂੰ ਅੱਗ ਲੱਗ ਗਈ।
ਠੀਕ ਹੈ ਜੀ।
ਇੱਥੇ ਤਕਰੀਬਨ ਨੁਕਸਾਨ ਹੋ ਗਿਆ ਕਿਸਾਨਾਂ ਦਾ ਬਹੁਤ, ਦੋ ਢਾਈ ਸੌ ਕਿੱਲਾ ਮੱਚ ਗਿਆ।
ਠੀਕ ਹੈ ਬਾਈ।
ਤੇ ਹਲੇ ਬੁਝਾ ਰਹੇ ਹੈਗੇ, ਫਾਇਰ ਬ੍ਰਿਗੇਡ ਵੀ ਆ ਰਹੀ ਹੈਗੀ, ਬੁਝਾਈ ਜਾਂਦੇ ਜੀ।
ਤੇ ਬਾਈ ਇਹ ਜਿਹੜਾ ਜਿੰਨ- ਜਿੰਨੇ ਆਪਣੇ ਭਰਾ ਲੱਗੇ ਹੋਏ ਸਾਰੇ ਪਿੰਡ ਵੱਲੋਂ ਹੀ ਤੁਸੀਂ ਆਪ?
ਹਾਂ, ਪਿੰਡ ਵੱਲੋਂ ਹੀ, ਪਿੰਡ ਵੱਲੋਂ ਹੀ, ਹਾਂ।
ਪ੍ਰਸ਼ਾਸਨ ਵੱਲੋਂ ਫਾਇਰ ਬ੍ਰਿਗੇਡ ਤੁਹਾਡੇ ਕੋਲ ਇੱਕ ਆ ਗਈ?
ਹਾਂ, ਇੱਕ ਆ ਗਈ। ਬਾਕੀ ਸਪਰੇਅ ਵਾਲੇ ਢੋਲ ਵੀ ਹੈਗੇ, ਪਿੱਛੇ ਲੱਗੀ ਪਈ ਅੱਗ, ਉਹ ਤੁਸੀਂ ਦੇਖ ਸਕਦੇ ਹੋ। ਉੱਧਰ ਸਾਈਡ ਕਰੋ ਮਾੜਾ ਜਿਹਾ। ਉਹ ਲੱਗੀ ਪਈ ਉਹ ਪਿੰਡ ਵਾਲੀ ਸਾਈਡ ਉੱਧਰ ਵੀ ਲੱਗੀ ਪਈ ਹੈਗੀ। ਬਾਕੀ ਆ ਟਰੈਕਟਰ ਵੀ ਹੈਗੇ ਹੈਗੇ।
ਠੀਕ ਹੈ ਬਾਈ।
ਸਪਰੇਅ ਵਾਲੇ ਢੋਲ ਵੀ ਹੈਗੇ ਇੱਧਰ ਹੀ। ਉਹ ਦਸ ਦੋ ਪੈਂਦੇ ਬੱਚੇ ਵਾ ਸਾਰੇ, ਉਹ ਦੇਖੋ ਤੁਸੀਂ।
ਲਗਭਗ ਸੌ ਕਿੱਲੇ
ਲੱਗ ਪਿੱਛੋਂ ਕਿੰਨੀ ਸਾਈਡ ਆਈ ਹੈਗੀ।
ਮੱਚ ਗਿਆ ਬਾਈ ਯਾਰ, ਸੌ ਸਵਾ ਸੌ ਕਿੱਲਾ ਮੱਚ ਗਿਆ ਸਾਰਾ, ਸਾਰਾ ਮੱਚ ਗਿਆ, ਸਾਰੇ ਦਰਖਤ ਮੱਚ ਗਏ ਬਾਈ ਯਾਰ ਵਾਢੇ ਨਾਲ।
ਉਹ ਤੇ ਜਾਨਵਰ ਸੀਗੇ ਦੋ ਹੋਣਗੇ, ਉਹ ਵਿੱਚ ਜਾਨਵਰ ਹੀ ਮੱਚੇ ਹੋਣਗੇ ਉਹ ਪੈਂਦਾਂ 'ਚ, ਉਹ ਦੇਖੋ ਉੱਥੇ।
ਉਹ ਸਾਰੇ ਸਫੈਦੇ ਸੀਗੇ ਇਕੱਠੇ ਸਾਰੇ, ਉਹਨਾਂ ਜੱਗਰੀ ਦੇ ਜਾਨਵਰ ਸੀਗੇ ਸਾਰੇ ਬਾਬਾ ਜੀ।
ਜਾਨ ਬੱਚਾ ਕਿ ਤਿੱਤਰਾਂ ਦਾ ਬੱਚਾ, ਸਾਰੇ ਮੱਚ ਗਏ।
ਇਹ ਅੱਗ ਬਾਈ ਪਿੰਡ ਪਿੱਥੋਂ ਕੰਨੀ ਆਈ ਆ?
ਪਿੱਛੋਂ ਨੂੰ ਆਈ ਆ ਬਾਈ, ਪਿੱਥੋਂ ਨੂੰ।
ਪਿੱਛੋਂ ਕਿੰਨੇ ਆਈ ਆ? ਸਾਰਾ ਕੁਝ ਮੱਚ ਗਿਆ ਇੱਥੇ ਨਾ ਭਾਣਾ।
ਸੌ ਡੇਢ ਸੌ ਕਿੱਲਾ ਬਾਈ ਪਿੰਡ ਦਾ, ਕਿਹੜਾ ਪਿੰਡ ਵਾਲੇ ਨੇ ਕੰਟਰੋਲ ਕਰ ਲਈ ਬਾਈ।
ਮੋਟਰਾਂ ਬਾਈ, ਮੋਟਰਾਂ ਦੇ ਕੇਬਲਾਂ ਹੀ ਮੱਚ ਗਈਆਂ, ਟਰਾਂਸਫਾਰਮਰ
ਮੋਟਰਾਂ ਦੀਆਂ ਕੇਬਲਾਂ।
ਤੇ ਬਾਈ ਫਿਰ ਇਹ ਨੁਕਸਾਨ ਦੀ ਭਰਪਾਈ ਇਹਦਾ ਜ਼ਿੰਮੇਵਾਰ?
ਜ਼ਿੰਮੇਵਾਰ ਹੁਣ ਸਰਕਾਰ ਤੋਂ ਉਹ
ਇਹ ਸਰਕਾਰ ਦੀ ਜ਼ਿੰਮੇਵਾਰੀ।
ਸਰਕਾਰ ਦੀ ਵੀ ਹੈਗੀ ਹੈ, ਪਰ ਜਿਹੜੇ ਬੰਦਿਆਂ ਨੇ ਅੱਗ ਲਾਈ ਆ, ਹਵਾ ਦੇਖਣੀ ਸੀ ਉਹਨਾਂ ਨੇ।
ਹੈਗਾ ਬਾਈ ਜੁਰਮਾਨਾ ਹੋਣਾ ਚਾਹੀਦਾਗਾ।
ਉਹਨਾਂ ਵੀ ਜੁਰਮਾਨਾ ਹੋਣਾ ਚਾਹੀਦਾ।
ਵੀ ਗਾਹਾਂ ਸੀ ਉਹਨਾਂ ਦਾ ਨੁਕਸਾਨ ਕਰ
ਅਣਗਹਿਲੀ ਅੱਗ ਲਾਈ ਉਹਨਾਂ ਨੇ।
ਇਹਦਾ ਬੰਦੇ ਮੱਚ ਗਏ ਸੀ ਬਾਈ, ਬੰਦੇ ਮਸਾਂ ਬਚੇ ਆ, ਭੱਜ ਗਏ ਭਾਵੇਂ ਬੰਦੇ ਬੰਦੇ ਬਚਤ ਰਹੀ।
ਰੋਲਾ ਪੈ ਗਿਆ ਸੀ ਬਾਈ, ਬੰਦੇ ਮਸਾਂ ਬਚਾਇਆ ਦੋ, ਰੋਲਾ ਪੈ ਗਿਆ, ਮਸਾਂ ਮਸਾਂ ਜਾਨ ਤੇ ਭੱਜ ਗਏ।
ਅੱਗ ਤੋਂ ਚੱਕ ਕੇ ਬਚਾਇਆ ਬੰਦੇ ਤੋਂ ਇੱਥੇ ਟਰੈਕਟਰ ਮਾ।
ਉਹਦੇ ਪਰਚਾ ਪਾਓ ਯਾਰ, ਅਸੀਂ ਗਵਾਹੀ ਦਿੰਦੇ ਉਹਦੇ ਪਰਚਾ ਪਾਓ।
ਅੱਗ ਲਾ ਕੇ ਭੱਜ ਕੇ ਟਰੈਕਟਰ ਲੈ ਕੇ ਤਾਹਾਂ ਚੜੇ, ਇਹ ਚ ਇਹ ਚੜ ਕੇ ਉਦੋਂ ਬਾਅਦ ਭੱਜ ਗਏ, ਜਦੋਂ ਤੇਰੇ ਲੜ ਨਿਕਲ ਗਈ ਬਾਈ।
ਪਰਚਾ ਪਾਓ ਬਾਈ ਉੱਤੇ ਯਾਰ, ਸਿੱਧੀ ਜਿਹੀ ਗੱਲ ਆ, ਨੁਕਸਾਨ
ਕਿੰਨੇ
ਅੱਠ ਸੌ ਪੰਜਾਹ
ਅਣਗਹਿਲੀ ਆ ਉਹਦੀ ਬਾਈ, ਅਣਗਹਿਲੀ ਕਰਕੇ ਲੱਗੀ ਆ ਇਹ।
ਅਣਗਹਿਲੀ ਕਰਕੇ ਲੱਗੀ ਆ ਬਾਈ, ਹੋਰ ਕੀ ਆ। ਅੱਗ ਲਾ ਕੇ ਭੱਜ ਕੇ ਲੈ ਕੇ।
ਕਿੰਨੇ ਟਾਂਗਰ ਦਾ ਨੁਕਸਾਨ ਹੋਇਆ, ਕਿੰਨੇ ਜਾਨਵਰਾਂ ਦਾ?
ਬਾਈ ਸਾਰਾ ਡੰਗਰ ਪਿਆ ਸੀ, ਆਈ ਇਹਦਾ ਪਿਆ ਸੀ ਸਾਰਾ ਡੰਗਰ, ਸਾਰੇ ਘਰਾਂ ਦੀ ਪਿਆ ਸੀ ਇੱਥੇ।
ਬਾਈ ਬੰਦੇ ਨੇ ਅੱਗ ਲਾਈ ਆ ਯਾਰ, ਉਹ ਸਾਹਮਣੇ ਅੱਠ ਸੌ ਪਚਵੰਜਾ ਟਰੈਕਟਰ ਸੀ ਉਹਦੇ ਕੋਲੇ, ਉਹਦੇ ਪਰਚਾ ਹੋਣਾ ਚਾਹੀਦਾ। ਜਾਨਵਰ ਮੱਚਿਆ, ਦਰਖਤ ਮੱਚਿਆ, ਕਿੰਨੇ ਦੇਖੋ ਬਾਈ, ਸਾਰੇ ਦਰਖਤ ਦਿਖਾਓ ਯਾਰ, ਆਹ ਦੇਖੋ ਕਿੰਨੇ ਦਰਖਤ ਤੇ ਜਾਨਵਰ ਮੱਚਿਆ।
ਜਾਨਵਰ ਕਿੰਨੇ ਹੋਣਗੇ? ਸਰਕਾਰ ਦੇ ਬੱਚੇ ਹੋਣਗੇ, ਕਿੰਨੇ ਬੱਚੇ ਹੋਗੇ?
ਸੌ ਕਿਲੋ ਦੇ ਨੇੜੇ ਹੋਊ ਹਨਾ ਬਾਈ?
ਬਾਈ ਸੌ ਸਵਾ ਡੇਢ ਸੌ ਕਿੱਲੇ ਦੇ ਲਵੇ ਦਵੇ ਆ ਬਾਈ। ਕਿੱਲੇ ਤੋਂ ਐ ਬਾਈ ਲੰਮੀ ਨਿਗਾਹ ਮਾਰੋ।
ਉਧਰ ਹਾਂ ਮੈਂ ਬਣਾ ਕੇ ਲੈ ਕੇ ਆਇਆ ਬਾਈ, ਮੋਟਰਸਾਈਕਲ ਤੇ ਬਣਾ ਕੇ ਲੈ ਕੇ ਆਇਆ ਸੀ ਉਧਰੋਂ।
ਉਹਨਾਂ ਨੇ ਗਏ ਉਹ ਦਰਖਤ
ਬਾਈ ਬਣ ਕੇ ਯਾਰ, ਜਿਹੜਾ ਵੀ ਕੋਈ ਭਰਾ ਆਪਦੀ ਟਾਂਗਰ ਨੂੰ ਅੱਗ ਲਾਉਂਦਾ, ਕਿਸੇ ਚੀਜ਼ ਨੂੰ ਵੀ ਐ ਨਾ ਕਰਿਆ ਕਰੋ।
ਤੜਕੇ ਲਾ ਲਓ ਸਦੇਹਾ।
ਇਹਨਾਂ ਬਾਈਆਂ ਦਾ ਹੁਣ ਵਿਚਾਰਿਆਂ ਦਾ ਸੌ ਕਿੱਲੇ ਤੋਂ ਉੱਤੇ ਨੁਕਸਾਨ ਹੋ ਗਿਆ ਬਾਈ, ਉਹਦਾ ਜ਼ਿੰਮੇਵਾਰ ਦੱਸ ਦਿਓ ਕੌਣ ਹੈਗਾ। ਜਿਹੜੇ ਵਿੱਚ ਜਾਨਵਰ ਮੱਚ ਗਏ, ਪੰਛੀਆਂ ਦਾ ਨੁਕਸਾਨ ਹੋ ਗਿਆ, ਇਹਨਾਂ ਨੇ ਟਾਂਗਰ ਤੂੜੀ ਬਣਾਉਣੀ ਸੀ ਸਾਰਿਆਂ ਨੇ ਵਿਚਾਰਿਆਂ ਨੇ। ਆਪਾਂ ਨੂੰ ਪਤਾ ਜ਼ਿਮੀਂਦਾਰ ਭਰਾ ਆਪਣਾ ਛੇ ਮਹੀਨੇ ਮਿਹਨਤ ਕਰਦਾ ਹਨਾ, ਤੇ ਆਪਾਂ ਆਪਦੀ ਇੱਕ ਇੱਕ ਮਿੰਟ 'ਚ ਅੱਗ ਲੱਗੇ ਉਹ ਤੁਰ ਜਾਂਦੇ ਹਾਂ। ਇਹ ਤਾਂ ਨਹੀਂ ਦੇਖਿਆ ਵੀ ਨੁਕਸਾਨ ਕਿੰਨਾ ਹੋ ਗਿਆ ਗਾਹਾਂ ਉਹਨਾਂ ਦਾ। ਇਹ ਪਿੰਡ ਮੰਡੀ ਕਲਾਂ ਦੇ ਬਈ ਸਾਰੇ ਭਰਾ ਗਏ, ਇਹਨਾਂ ਨੇ ਦੱਸਿਆ ਵੀ ਪਿੱਥੋਂ ਪਿੰਡ ਦਾ ਬੰਦਾ, ਨਾ ਪਤਾ ਬਈ ਉਹਦਾ ਕਿਸੇ ਨੂੰ ਕੁਛ।
ਜੱਗੀ ਨਾਂ ਕੀ ਆ ਓਏ?
ਇਹ ਪਿੰਡ ਮੰਡੀ ਕਲਾਂ ਅੱਗ ਲੱਗੀ ਹੈ ਵੀਰੇ, ਪਿੱਥੋਂ ਦੇ ਬੰਦੇ ਨੇ ਲਾਈ ਆ, ਉਹਦੇ ਬਾਅਦ ਨੂੰ ਲਾਈ ਤੇ ਇਸ ਤੋਂ ਬਾਅਦ ਇਹਨਾਂ ਦਾ ਸੌ ਡੇਢ ਸੌ ਕਿੱਲੇ ਦਾ ਨੁਕਸਾਨ ਹੋ ਗਿਆ। ਵਿਚਾਰਿਆਂ ਨੇ ਆਪ ਰਲ ਮਿਲ ਕੇ ਆਪਦਾ ਹੰਬਲਾ ਮਾਰ ਕੇ ਅੱਗ ਬੁਝਾਈ ਆ।
ਉਹ ਦੇਖ ਜੀ, ਉਹ ਵੀ ਚੱਲੀ ਜਾਂਦੀ ਹੈ ਬਈ, ਉਹ ਦੇ
ਸਾਰੇ ਪਾਸੇ ਲੱਗੇ ਪਏ ਆ ਬੁਝਾਉਣ ਵਾਸਤੇ। ਹੌਲੀ ਚੱਲ ਬਾਈ। ਦੇਖਦਾ ਲਾ ਤੂੰ ਕਿੱਥੋਂ ਲੱਗਿਆ ਹੋਇਆ ਕੰਮ ਆ, ਦੇਖ। ਹੌਲੀ ਚੱਲ।
ਜਮਾ ਗਾਂਹ ਖੜਿਆ ਸੀ ਜਿੱਥੇ ਅੱਗ ਲੱਗੀ ਸੀ।
ਕਿੱਧਰ ਟੱਪ ਗਈ?